ਗੱਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸੋ ਅੱਜ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਜੋ ਕਿ ਅੱਜ ਪੋਸਟਰ ਰਿਲੀਜ਼ ਮੇਲੇ ਦਾ ਕੀਤਾ ਜਾ ਰਿਹਾ, ਜੋ ਕਿ ਸਾਲਾਨਾ ਮੇਲਾ ਹਰੇਕ ਸਾਲ ਬੜੀ ਧੂਮ-ਧਾਮ ਨਾਲ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਬਣਾਇਆ ਜਾਂਦਾ ਹੈ।
ਸਾਰੇ ਵੀਰਾਂ ਨੂੰ ਬੇਨਤੀ ਹੈ।
ਇੱਥੇ ਸ਼ਹਿਰ ਦੀਆਂ ਵੱਡੀਆਂ ਸ਼ਖਸੀਅਤਾਂ ਵੀ ਉਰੇ ਪਹੁੰਚੀਆਂ ਹੋਈਆਂ ਨੇ ਤੇ ਬਾਬਾ ਜੀ ਵੱਲੋਂ ਜੋ ਕਿ ਅੱਜ ਸ- ਸਾਲਾਨੇ ਮੇਲੇ ਦਾ ਪੋਸਟਰ ਜੋ ਕਿ ਰਿਲੀਜ਼ ਕੀਤਾ ਜਾ ਰਿਹਾ, ਜੋ ਕਿ ਚਾਰ ਪੰਜ ਸਤੰਬਰ ਦੋ ਹਜ਼ਾਰ ਚੌਵੀ ਨੂੰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮੇਲਾ ਬਣਾਇਆ ਜਾਵੇਗਾ। ਇਸ ਵਿੱਚ ਇੱਕ ਦਿਨ ਪਹਿਲਾਂ ਚਾਰ ਤਰੀਕ ਨੂੰ ਮਾਤਾ ਰਾਣੀ ਦੀ ਚੌਂਕੀ ਜੋ ਕਿ ਭਰੀ ਜਾਂਦੀ ਹੈ ਤੇ ਪੰਜ ਤਰੀਕ ਨੂੰ ਮੇਲਾ ਹੁੰਦਾ ਹੈ।
ਪ੍ਰਾਚੀਨ ਡੇਰਾ ਸਿੱਧ ਪੁਰਸ਼ਾਂ ਦਾ ਡੇਰਾ ਬਾਬਾ ਗੁਸਾਈਆਂ ਦਾ ਮੇਲਾ
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Marshal News TV ਤੇ, ਜਿੱਥੇ ਕਿ ਸ਼ਹਿਰ ਦੇ ਸ਼ਖਸੀਅਤਾਂ ਤੇ ਬਾਬਾ ਜੀ ਖੁਦ ਉਰੇ ਪਹੁੰਚੇ ਹੋਏ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇੱਕ ਵੱਡਾ ਜੋ ਕਿ ਮੇਲਾ ਹਰੇਕ ਸਾਲ ਬਣਾਇਆ ਜਾਂਦਾ ਹੈ।
ਚਾਰ ਅਤੇ ਪੰਜ ਸਤੰਬਰ ਨੂੰ, ਚਾਰ ਤਰੀਕ ਬੁੱਧਵਾਰ, ਪੰਜ ਤਰੀਕ ਦਿਨ ਵੀਰਵਾਰ ਨੂੰ ਸਾਲਾਨਾ ਮੇਲਾ ਹੋਵੇਗਾ।
ਲਾਈਵ ਤਸਵੀਰਾਂ ਦੇਖ ਰਹੇ ਹੋ। ਮਾਤਾ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ ਤੇ ਭਗਤ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਹਾਜ਼ਰੀ ਜ਼ਰੂਰ ਭਰਨ ਪਹੁੰਚਣਾ ਚਾਰ ਅਤੇ ਪੰਜ ਸਤੰਬਰ ਨੂੰ, ਜੋ ਕਿ ਚਾਰ ਤਰੀਕ ਨੂੰ
ਸਮੂਹ ਰਿਸ਼ੂ ਇੱਕ ਪੋਸਟਰ ਦੇ, ਰਿਸ਼ੂ ਇੱਕ ਪੋਸਟਰ, ਰਿਸ਼ੂ ਇੱਧਰ।
ਮੇਲਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਕਿ ਗੁਰਪ੍ਰਤਾਪ ਪਟਿਆਲਾ ਜੀ, ਬਹਾਦਰ ਓਕੇ ਸਿਲਾਈ ਮਸ਼ੀਨ, ਨੰਦੀਪਾਲ ਬੰਸਲ, ਪ੍ਰਤਾ ਅ, ਬਾਜਵਾ ਜੀ, ਹੈਪੀ ਖੁਸ਼ਬੀਰ ਹੈਪੀ ਐਮਸੀ ਅਤੇ ਬਾਕੀ ਸਾਰੇ ਹੀ ਸ਼ਹਿਰ ਦੀ ਨਾਮਚੀਨ ਸ਼ਖਸੀਅਤਾਂ ਜੋ ਕਿ ਉਰੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ Marshal News TV ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ ਨਾਲ ਦੀ ਨਾਲ, ਜੋ ਕਿ ਅੱਜ ਇੱਕ ਵੱਡਾ ਪੋਸਟਰ ਰਿਲੀਜ਼ ਕੀਤਾ ਗਿਆ ਹੈ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ। ਸਾਲਾਨਾ ਮੇਲਾ ਜੋ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਬਣਾਇਆ ਜਾ ਰਿਹਾ ਬਣਾਇਆ ਜਾਵੇਗਾ ਚਾਰ ਅਤੇ ਪੰਜ ਸਤੰਬਰ ਨੂੰ, ਜੋ ਕਿ ਇਸ ਵਾਰੀ ਇਹ ਮੇਲਾ ਆਇਆ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਚਾਰ ਤਰੀਕ ਨੂੰ ਮਾਤਾ ਦੀ ਚੌਂਕੀ, ਆਪ ਜੀ ਨੂੰ ਫਿਰ ਤੇ ਕੋਈ ਦੱਸ ਕਿ ਚਾਰ ਤਰੀਕ ਨੂੰ ਮਾਤਾ ਦੀ ਚੌਂਕੀ ਅਤੇ ਪੰਜ ਤਰੀਕ ਨੂੰ ਮੇਲਾ, ਜਿੱਥੇ ਮੇਲੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜੋ ਕਿ ਧਾਰਮਿਕ ਅਤੇ ਗੀਤ ਦਾ ਗੀਤਾਂ ਦਾ ਪ੍ਰੋਗਰਾਮ ਵੀ ਕੀਤਾ ਜਾਂਦਾ ਹੈ। ਤੇ ਤੁਸੀਂ ਸੰਗਤਾਂ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਨਾਲ ਤੇ ਕੀ ਕਹਿਣਾ ਉਹਨਾਂ ਦਾ ਇਸ ਮੇਲੇ ਬਾਰੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਰਸ਼ਲ ਨਿਊਜ਼ ਦੇ ਇਹ ਤਸਵੀਰਾਂ ਦੇ ਪੋਸਟਰ ਤੇ ਦੇਖ ਰਹੇ ਹੋ ਕਿ ਬਾਬਾ ਜੀ ਵੱਲੋਂ ਅਤੇ ਸ਼ਹਿਰ ਦੀ ਨਾਮਚੀਨ ਸ਼ਖਸੀਅਤਾਂ ਵੱਲੋਂ ਰਿਲੀਜ਼ ਕੀਤਾ ਗਿਆ ਹੈ ਸਾਲਾਨਾ ਮੇਲਾ ਜੋ ਕਿ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਬਣਾਇਆ ਜਾਂਦਾ ਹੈ।
ਸਮੂਹ ਸੇਵਾਦਾਰ ਨੂੰ ਬਹੁਤ ਬਹੁਤ ਵਧਾਈਆਂ। ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਚਾਰ ਅਤੇ ਪੰਜ ਸਤੰਬਰ ਨੂੰ ਇਸ ਦਰਬਾਰ ਦੇ ਵਿੱਚ ਸਾਲਾਨਾ ਮੇਲਾ ਹੋਵੇਗਾ ਡੇਰਾ ਬਾਬਾ ਗੁਸਾਈ ਵਾਲੇ।
ਸੋ ਆਜੋ ਜੀ।
ਬਾਬਾ ਜੀ ਬੁਲਾ ਲਓ ਦੋ ਤੁਹਾਨੂੰ ਅਪੀਲ ਕਰ ਦੋ ਬਾਬਾ ਜੀ।
ਬਾਬਾ ਜੀ।
ਬੋਲ ਬੋਲ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੁਰਾਲੀ ਡੇਰਾ ਬਾਬਾ ਗੁਸਾਈਆਂ ਵਾਲਾ ਪ੍ਰਸਿੱਧ ਜੋ ਸਥਾਨ ਹੈ ਮਹਾਂਪੁਰਖਾਂ ਦਾ, ਸਾਡੇ ਨਾਲ ਇੱਥੇ ਦੇ ਜੋ ਪ- ਸੇਵਾ ਨੂੰ ਪ੍ਰਬੰਧ ਨੂੰ ਚਲਾ ਰਹੇ ਨੇ ਬਾਬਾ ਧੰਨ ਗਿਰ ਜੀ ਮਹਾਰਾਜ ਸਾਡੇ ਨਾਲ ਨੇ। ਹੋਰ ਇਲਾਕੇ ਦੀਆਂ ਮੇਰਾ ਵੀਰ ਅ, ਛੋਟਾ ਜੋਤੀ ਪਟਿਆਲਾ ਜੀ, ਅ, ਬਹਾਦਰ ਓਕੇ ਜੀ ਤੇ ਹੋਰ ਬਹੁਤ ਸਾਰੇ ਪਤਵੰਤੇ, ਵੱਖ-ਵੱਖ ਰਾਜਨੀਤਿਕ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਅੱਜ ਇੱਥੇ ਡੇਰਾ ਗੁਸਾਈਆਂ ਵਾਲੇ ਵਿੱਚ ਪੁੱਜੀਆਂ ਨੇ। ਅੱਜ ਇੱਥੇ ਸਾਲਾਨਾ ਜੋੜ ਮੇਲਾ, ਜਿਹੜਾ ਡੇਰਾ ਅ, ਮੇਲਾ ਗੁਸਾਈਆਂ ਵਾਲੇ ਦੇ ਨਾਮ ਤੇ ਪ੍ਰਸਿੱਧ ਹੈ, ਬੜੀ ਦੇਰ ਤੋਂ ਬਚਪਨ ਤੋਂ ਅਸੀਂ ਵੀ ਦੇਖ ਰਹੇ ਹਾਂ ਵੀ ਉਹਦੀਆਂ ਅੱਜ ਚਾਰ ਤੇ ਪੰਜ ਸਤੰਬਰ ਨੂੰ ਆ ਰਿਹਾ ਜੀ ਅ, ਜਿਹੜਾ ਇਹ ਮੇਲਾ, ਸੱਭਿਆਚਾਰ ਮੇਲਾ। ਤੇ ਚਾਰ ਤਰੀਕ ਨੂੰ ਪਹਿਲਾਂ ਜਗਰਾਤਾ ਤੇ ਹੋਰ ਸਾਧੂ ਮਹਾਤਮਾ ਦੇਸ਼ ਵਿਦੇਸ਼ ਤੋਂ ਇੱਥੇ ਪੁੱਜਦੇ ਨੇ ਤੇ ਪੰਜ ਤਰੀਕ ਨੂੰ ਜਿਹੜਾ ਵੱਡੀ ਅ, ਰੂਪ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ। ਗੁਰੂ ਕਾ ਲੰਗਰ ਤੇ ਜਿਹੜੀ ਸੱਭਿਆਚਾਰ ਸਟੇਜ ਵੀ ਇੱਥੇ ਚੱਲਦੀ ਹੈ। ਨਾਮਵਰ ਕਲਾਕਾਰ ਜਿਹੜੇ ਇੱਥੇ ਪਹੁੰਚਦੇ ਨੇ ਇਸ ਅ, ਮੇਲੇ ਤੇ। ਅ, ਸਭ ਤੋਂ ਵੱਡੀ ਗੱਲ ਇਸ ਸਥਾਨ ਦੀ, ਇਸ ਮੇਲੇ ਦੀ ਵਿਲੱਖਣਤਾ ਇਹ ਹੈ ਬਈ ਅ, ਹਰੇਕ ਵਰਗ ਦੇ ਲੋਕ ਇਸ ਮੇਲੇ 'ਚ, ਇਸ ਸਥਾਨ ਤੇ ਸ਼ਿਰਕਤ ਕਰਦੇ ਨੇ। ਬੜਾ ਹੀ ਇਸ ਸਥਾਨ ਤੇ ਸਾਰੀਆਂ, ਕੋਈ ਕਿਸੇ ਰਾਜਨੀਤਿਕ ਪਾਰਟੀ ਹੋਵੇ ਜਾਂ ਕੋਈ ਵੀ ਅ, ਧਰਮ ਨਾਲ ਸੰਬੰਧ ਰੱਖਦਾ ਹੋਵੇ, ਹਰ ਇੱਕ ਜਿਹੜੇ ਅ, ਕਿਸਮ ਦੇ ਵਰਗ ਦੇ ਲੋਕ ਇੱਥੇ ਪੁੱਜਦੇ ਨੇ। ਤੇ ਬਾ- ਬਾਬਾ ਜੀ ਦਾ ਵੀ ਇਲਾਕੇ 'ਚ, ਸਾਡੇ ਸ਼ਹਿਰ 'ਚ ਬੜਾ ਸਤਿਕਾਰ ਹੈ। ਸ- ਹੁੰਮ ਹੁਮਾ ਕੇ ਜਿਹੜੇ ਇਲਾਕੇ ਦੇ ਅ, ਲੋਕ, ਪੰਚ ਸਰਪੰਚ ਸਾਹਿਬਾਨ, ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਪੁੱਜਦੇ ਨੇ ਤੇ ਸਹਿਯੋਗ ਵੀ ਦਿੰਦੇ ਨੇ। ਸੋ ਫੇਰ ਸਾਰਿਆਂ ਨੂੰ ਪੁਰਜੋਰ ਬਾਬਾ ਜੀ ਵੱਲੋਂ ਵੀ ਅਪੀਲ ਹੈ, ਸਾਡੇ ਸਾਰਿਆਂ ਵੱਲੋਂ ਅਪੀਲ ਹੈ ਵੀ ਚਾਰ ਤੇ ਪੰਜ ਸਤੰਬਰ ਨੂੰ ਜਿਹੜਾ ਇਹ ਸਾਲਾਨਾ ਅ, ਗੁਸਾਈਆਂ ਵਾਲੇ ਦਾ ਜੋੜ ਮੇਲਾ ਉਹ ਆ ਰਿਹਾ ਜੀ, ਤੇ ਚਾਰ ਤੇ ਪੰਜ ਸਤੰਬਰ ਨੂੰ ਤੁਹਾਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਤੇ ਅ, ਸਹਿਯੋਗ ਕਰਨ ਦੀ ਅਪੀਲ ਅ, ਕੀਤੀ ਜਾਂਦੀ ਹੈ ਸਥਾਨ ਵੱਲੋਂ ਜੀ। ਧੰਨਵਾਦ।
ਪਹਿਲਾਂ ਤਾਂ ਜੀ ਬਾਬਾ ਜੀ ਝਿੜੀ ਵਾਲਿਆਂ ਦੀ ਜੈ, ਸਾਈਂ ਵਾਲੇ ਬਾਬਾ ਜੀ ਦੀ ਜੈ। ਅੱਜ ਜਿਹੜਾ ਪੋਸਟਰ ਰਿਲੀਜ਼ ਹੋਇਆ, ਜਿਹੜਾ ਸਾਲਾਨਾ ਮੇਲਾ ਮਹੰਤ ਸ੍ਰੀ ਧਨਰਾਜ ਧਨਰਾਜਗਿਰ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜਿਹੜਾ ਜੋੜ ਮੇਲਾ ਕਰਵਾਇਆ ਜਾ ਰਿਹਾ ਜੀ। ਔਰ ਬਹੁਤ ਹੀ ਸਾਡਾ ਸ਼ਹਿਰ ਭਾਗਾਂ ਵਾਲਾ, ਇਲਾਕਾ ਭਾਗਾਂ ਵਾਲਾ ਕਿ ਸਾਨੂੰ ਐਡਾ ਵੱਡਾ ਤੀਰਥ ਤੀਰਥ ਸਥਾਨ ਜਿਹੜਾ ਕਿ ਸਾਡੇ ਸ਼ਹਿਰ ਦੇ ਵਿੱਚ ਬਾਬਾ ਜੀ ਝਿੜੀ ਵਾਲਿਆਂ ਦੇ ਇੱਥੇ ਨਤਮਸਤਕ ਹੋਣ ਦੇ ਲਈ ਸਾਡੇ ਪੂਰੇ ਦੇਸ਼ ਵਿੱਚੋਂ, ਇਲਾਕੇ ਵਿੱਚੋਂ ਸੰਗਤਾਂ ਪਹੁੰਚਦੀਆਂ ਔਰ ਜੋ ਵੀ ਇੱਥੇ ਆਪਣੀਆਂ ਮੰਨਤਾਂ ਲੈ ਕੇ ਆਉਂਦਾ, ਉਹਦੀਆਂ ਹਰ ਮੰਨਤ ਪੂਰੀ ਹੁੰਦੀ ਆ। ਔਰ ਬਹੁਤ ਹੀ ਕਰਮਾਂ ਵਾਲੀ ਧਰਤੀ ਆ ਔਰ ਬਹੁਤ ਹੀ ਬਾਬਾ ਜੀ ਸਾਡੇ ਮਹੰਤ ਸ੍ਰੀ ਧਨਰਾਜਗਿਰ ਜੀ ਮਹਾਰਾਜ, ਜਿਹੜੇ ਕਿ ਡੇਰੇ ਦੇ ਮੁੱਖ ਸੇਵਾਦਾਰ ਹਨ, ਔਰ ਇਹਨਾਂ ਦੀ ਅਗਵਾਈ ਦੇ ਵਿੱਚ ਸੰਗਤ ਦਾ ਲੱਖਾਂ ਦਾ ਇਕੱਠ ਜਿਹੜਾ ਇੱਥੇ ਹੁੰਦਾ ਹੈ, ਉਹ ਇਹਨਾਂ ਦੀ ਕਿਰਪਾ ਦੇ ਨਾਲ ਹਰ ਸਾਲ ਹੁੰਦਾ ਹੈ। ਔਰ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਲਾਨਾ ਜੋੜ ਮੇਲਾ ਜਿਹੜੇ ਕਿ ਪੰਜ ਸਤੰਬਰ ਨੂੰ ਇੱਥੇ ਭਰਨਾ ਹੈ, ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਲਾਕੇ ਦੀ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਕਿ ਆ ਕੇ ਸਾਡੇ ਇੱਥੇ ਨਤਮਸਤਕ ਹੋ ਕੇ ਔਰ ਇਸ ਸਥਾਨ ਦੇ ਸੀਸ ਨਿਵਾ ਕੇ ਸੰਗਤਾਂ ਲਾਹਾ ਲੈਣ। ਔਰ ਸਾਰਿਆਂ ਨੂੰ ਅੱਜ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਬਾਬਾ ਜੀ ਝਿੜੀ ਵਾਲਿਆਂ ਦੀ ਜੈ, ਬਾਬਾ ਜੀ ਗੁਸਾਈਂ ਵਾਲਿਆਂ ਦੀ ਜੈ।
ਅੱਜ ਜੀ ਪੋਸਟਰ ਰਿਲੀਜ਼ ਕੀਤਾ ਗਿਆ ਹੈ ਡੇਰੇ ਦੇ ਜਿਹੜਾ ਸਾਲਾਨਾ ਮੇਲਾ ਹੋਣ ਜਾ ਰਿਹਾ ਹੈ ਜੀ ਡੇਰਾ ਬਾਬਾ ਗੁਸਾਈਆਂ। ਵੀਰ ਜੀ, ਤੁਹਾਡੇ ਵੱਲੋਂ ਵੀ ਹਾਜ਼ਰੀ ਭਰੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਅਸਥਾਨ ਜਿਹੜਾ ਹੈ ਕੁਰਾਲੀ ਵਾਸੀਆਂ ਲਈ, ਪੰਜਾਬ ਵਾਸੀਆਂ ਲਈ ਆਪਦੇ ਆਪ 'ਚ ਹੀ ਇੱਕ ਬੜੀ ਪਵਿੱਤਰ ਤੇ ਸ਼ਰਧਾ ਲੋਕਾਂ ਦੇ ਮਨਾਂ 'ਚ ਇਸ ਸਥਾਨ ਨੂੰ ਲੈ ਕੇ ਹੈ। ਇਹ ਬਹੁਤ ਹੀ ਪ੍ਰਾਚੀਨ ਪੁਰਾਣਾ ਤੁਰਿਆ ਆਉਂਦਾ ਜਿਹੜਾ ਅ, ਮੇਲਾ ਹੈ ਗੁਸਾਈਆਣੇ ਦਾ, ਤੇ ਇੱਥੇ ਦੇ ਜਿਹੜੇ ਮੇਨ ਮਹੰਤ ਸ- ਧਨਰਾਜਗਿਰੀ ਜੀ ਨੇ, ਉਹ ਉਹਨਾਂ ਦੀ ਦੇਖ ਰੇਖ ਦੇ ਵਿੱਚ ਮੈਨੂੰ ਮੇਰੇ ਸਵਰਗੀ ਮਾਮਾ ਜੀ ਸਰਦਾਰ ਰਾਜਵੀਰ ਸਿੰਘ ਪਟਿਆਲਾ ਤੋਂ ਬਾਅਦ ਲਗਭਗ ਇਹ ਮੰਨੋ ਤੁਸੀਂ ਵੀ ਸੱਤ ਅੱਠ ਸਾਲ ਹੋ ਗਏ ਇਹ ਮੇਲਾ ਦੇਖਦਿਆਂ ਨੂੰ। ਤੇ ਸਾਰੀ ਸੰਗਤ ਨੂੰ ਅਸੀਂ ਅਪ- ਅਪੀਲ ਕਰਦੇ ਹਾਂ ਵੀ ਆਪਣੇ ਸ਼ਹਿਰ ਦਾ ਪੁਰਾ- ਪੁਰਾਤਨ ਮੇਲਾ ਹੈ। ਇੱਕ ਤੋਂ ਇੱਕ ਕਲਾਕਾਰਾਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣਾ ਹੈ, ਕੁਸ਼ਤੀਆਂ, ਦੰਗਲ ਸਭ ਕੁਝ ਦੇਖਣ ਨੂੰ ਮਿਲੂਗਾ ਤੇ ਸਾਰਿਆਂ ਨੂੰ ਅਪੀਲ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਆਪਦੀ ਹਾਜ਼ਰੀ ਦਿਓ।
ਬੋਲ ਡੇਰਾ ਬਾਬਾ ਗੁਸਾਈਆਂ ਵਾਲੇ ਮਹਾਰਾਜ ਕੀ ਜੈ।
ਤੇ ਪੋਸਟਰ ਰਿਲੀਜ਼ ਤੋਂ ਬਾਅਦ ਗੱਲਬਾਤ ਕੀਤੀ ਗਈ ਤੇ ਜ- ਜ- ਸੰਗਤਾਂ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਲੱਡੂ ਵੀ ਪੋਸਟਰ ਰਿਲੀਜ਼ ਦੇ ਮੌਕੇ ਵੰਡੇ ਜਾ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਸੰਗਤਾਂ ਨੂੰ ਬੇਨਤੀ ਹੈ, ਡੇਰਾ ਬਾਬਾ ਗੁਸਾਈਆਂ ਵਾਲੇ ਜ਼ਰੂਰ ਪਹੁੰਚਣ ਦੀ ਕਿਰਪਾ ਕਰਨਾ ਚਾਰ ਅਤੇ ਪੰਜ ਸਤੰਬਰ ਦੋ ਹਜ਼ਾਰ ਚੌਵੀ ਨੂੰ, ਜਿੱਥੇ ਚਾਰ ਤਰੀਕ ਨੂੰ ਤੁਹਾਨੂੰ ਇੱਕ ਫੇਰ ਦੱਸ ਦਈਏ ਕਿ ਮਾਤਾ ਦੀ ਚੌਂਕੀ ਅਤੇ ਪੰਜ ਤਰੀਕ ਨੂੰ ਜੋ ਕਿ ਗੀਤ ਦਾ ਗੀਤਾਂ ਦਾ ਪ੍ਰੋਗਰਾਮ ਵੀ ਕੀਤਾ ਜਾਂਦਾ ਹੈ। ਧਾਰਮਿਕ ਪ੍ਰੋਗਰਾਮ ਅਤੇ ਸਮਾਜਿਕ ਪ੍ਰੋਗਰਾਮ, ਹਰੇਕ ਤਰ੍ਹਾਂ ਪ੍ਰੋਗਰਾਮ ਉਰੇ ਕੀਤੇ ਜਾਂਦੇ ਹਨ। ਲੋਕਾਂ ਨੂੰ ਬੇਨਤੀ ਹੈ ਪਹੁੰਚਣ ਦੀ ਕਿਰ- ਕਿਰਪਾਲਤਾ ਜ਼ਰੂਰ ਕਰਨਾ ਤੇ ਜੈ ਡੇ- ਬਾਬਾ ਡੇਰਾ ਗੁਸਾਈਆਂ ਵਾਲੇ ਦੀ ਜੈ, ਬਾਬਾ ਝੜੀ ਵਾਲੇ ਦੀ ਜ਼ਰੂਰ ਲਿਖਣਾ। ਧੰਨਵਾਦ। Marshal News ਸਾਡੇ।